Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਮੋਇਸਚਰ ਜਾਂ ਸੋਕਾ ਜਿਹੜਾ ਅਮਰੀਕਾ ਦੇ ਵਿੱਚ ਇਸ ਵੇਲੇ ਦੇਖਣ ਨੂੰ ਮਿਲ ਰਿਹਾ, ਉਹਦੇ ਬਾਰੇ ਪਾਣੀ ਘਟ ਗਿਆ। ਅਮਰੀਕਾ ਦੇ ਵਿੱਚ ਜਿਹੜਾ ਦਰਿਆਵਾਂ ਦਾ, ਨਦੀਆਂ ਦਾ, ਝੀਲਾਂ ਦਾ ਪਾਣੀ ਆ, ਉਹ ਥੱਲੇ ਨੂੰ ਚਲੇ ਗਿਆ। ਜਿਹੜੇ ਗਲੋਬਲ ਮੋਇਸਚਰ ਟ੍ਰੈਂਡਸ ਆ, ਇੱਕ ਪੂਰੀ ਦੁਨੀਆ ਦੇ ਵਿੱਚ ਇੱਕ ਦਿਖ ਰਿਹਾ ਆ ਕਿ ਜਿਹੜਾ ਪਚੱਤਰ ਪਰਸੈਂਟ ਪਲੈਨਟ ਦੇ ਵਿੱਚ, ਧਰਤੀ ਦੇ ਉੱਤੇ ਬਹੱਤਰ ਬਹੱਤਰ ਪਰਸੈਂਟ ਧਰਤੀ ਦੇ ਉੱਤੇ ਜਿਹੜਾ ਜਿਹੜੀ ਐਟਮੋਸਫੈਰਿਕ ਮੋਇਸਚਰ ਆ, ਜਿਹੜੀ ਹਵਾ ਦੇ ਵਿੱਚ ਨਮੀ ਆ, ਉਹ ਅਬਵ ਐਵਰੇਜ ਆ, ਉੱਤੇ ਆ। ਪੂਰੀ ਦੁਨੀਆ ਦੇ ਵਿੱਚ ਹਵਾ ਦੇ ਵਿੱਚ ਨਮੀ ਜਿੰਨੀ ਹੁੰਦੀ ਆ ਉਹਦੇ ਤੋਂ ਵੱਧ ਆ, ਪਰ ਅਮਰੀਕਾ ਦੇ ਵਿੱਚ ਇਸ ਵੇਲੇ ਇੱਕ ਰਿਕਾਰਡ ਬ੍ਰੇਕਿੰਗ ਡਰਾਟ ਆ, ਸੋਕਾ ਆ। ਜਿਹੜੀਆਂ ਚਾਲੀਆਂ ਸਟੇਟਾਂ ਦੇ ਵਿੱਚ ਜਿੰਨਾ ਪਾਣੀ ਚਾਹੀਦਾ ਹੁੰਦਾ, ਨਾਰਮਲ ਜਿੰਨੀ ਰੇਨਫਾਲ ਚਾਹੀਦੀ ਆ, ਜਿੰਨਾ ਉੱਥੇ ਮੀਂਹ ਪੈਂਦਾ ਆ ਅਗਸਤ ਤੋਂ ਲੈ ਕੇ ਅਕਤੂਬਰ ਤੱਕ, ਚਾਲੀ ਸਟੇਟਾਂ ਦੇ ਵਿੱਚੋਂ ਘੱਟ ਆ। ਇੱਥੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਸਮੱਸਿਆ ਕਿੰਨੀ ਗੰਭੀਰ ਆ। ਇੱਕ, ਦੋ, ਦਸ, ਪੰਦਰਾਂ ਸਟੇਟਾਂ ਦੇ ਵਿੱਚ ਹੋਵੇ ਮੰਨਿਆ ਜਾ ਸਕਦਾ, ਪਰ ਚਾਲੀ, ਪੰਜਾਹਾਂ ਚੋਂ ਚਾਲੀ ਸਟੇਟਾਂ ਦੇ ਵਿੱਚ ਜਿੰਨਾ ਚਾਹੀਦਾ ਹੁੰਦਾ ਮੀਂਹ ਓਨਾ ਪੈ ਹੀ ਨਹੀਂ ਰਿਹਾ। ਇਸ ਕਰਕੇ ਪਾਣੀ ਦਾ ਪੱਧਰ ਥੱਲੇ ਜਾ ਰਿਹਾ। ਹਰੀਕੇਨ ਇਨਫਲੂਐਂਸ ਆ ਉੱਥੇ, ਕਿਉਂਕਿ ਆ ਜਿਹੜਾ ਸੀਜ਼ਨ ਸੀਗਾ ਹਰੀਕੇਨਸ ਬਹੁਤ ਜ਼ਿਆਦਾ, ਇਹ ਚੱਕਰਵਾਤ ਤੂਫਾਨ ਜਿਹੜੇ ਆਏ ਆ, ਇਹ ਹਾਈਪਰ ਐਕਟਿਵ ਸੀ, ਇਹ ਜ਼ਿਆਦਾ ਸੀ। ਮਿਲਟਨ ਪਹਿਲਾਂ, ਫਿਰ ਉਹਦੇ ਤੋਂ ਬਾਅਦ ਹੈਲਨ, ਇਹਨਾਂ ਦੋਵਾਂ ਨੇ ਅਸਿੱਧੇ ਰੂਪ ਦੇ ਵਿੱਚ ਜਿਹੜੀ ਸੋਕੇ ਦੇ ਸੋਕੇ ਦੇ ਵਿੱਚ ਕਹਿ ਲਓ ਕੰਟਰੀਬਿਊਟਿੰਗ ਫੈਕਟਰ ਸੀਗੇ ਇਹ ਜਿਹੜੇ ਹਰੀਕੇਨ ਸੀਗੇ। ਹੁੰਦਾ ਕੀ ਆ, ਲੋ ਪ੍ਰੈਸ਼ਰ ਜ਼ੋਨਸ ਬਣ ਜਾਂਦੀ ਆ ਤੇ ਉਹਦੇ ਨਾਲ ਜਿਹੜਾ ਉਹ ਸਾਰੇ ਦਾ ਸਾਰਾ ਕੁਝ ਹਾਈ ਪ੍ਰੈਸ਼ਰ ਬਲਾਕਸ ਜਿਹੜੇ ਆ ਉਧਰਲੇ ਪਾਸੇ ਚਲੇ ਜਾਂਦੇ ਆ। ਜਦੋਂ ਇੱਕ ਥਾਂ ਦੇ ਉੱਤੇ ਚੱਕਰਵਾਤ ਬਣਦੇ ਕਿੱਦਾਂ? ਜਦੋਂ ਇੱਕ ਥਾਂ ਦੇ ਉੱਤੇ ਲੋ ਪ੍ਰੈਸ਼ਰ ਦਾ ਏਰੀਆ ਬਣ ਜਾਂਦਾ, ਹਵਾ ਜਿਹੜੀ ਵੱਧ ਪ੍ਰੈਸ਼ਰ ਵਾਲੇ ਪਾਸਿਓਂ ਘੱਟ ਪ੍ਰੈਸ਼ਰ ਵਾਲੇ ਵੱਲ ਨੂੰ ਆਉਂਦੀ, ਹਨੇਰੀ ਚੱਲਦੀ, ਤੂਫਾਨ ਆਉਂਦੇ ਆ, ਸਮੁੰਦਰ ਵੱਲੋਂ ਜਦੋਂ ਆਉਂਦੀ ਆ ਤਾਂ ਉਹਦੇ ਨਾਲ ਪਾਣੀ ਆਉਂਦਾ। ਉਹ ਦੋ ਤਿੰਨ ਜਿਹੜੇ ਇਹ ਚੱਕਰਵਾਤ ਸੀਗੇ ਅਮਰੀਕਾ ਦੇ ਵਿੱਚ, ਹੈਲਨ ਤੇ ਇਹਦੇ ਤੋਂ ਪਹਿਲਾਂ ਜਿਹੜਾ ਸੀਗਾ ਮਿਲਟਨ, ਇਹ ਇੰਨੇ ਸਟਰੋਂਗ ਸੀ ਕਿ ਉਹਨਾਂ ਨੇ ਸਾਰਾ ਜਿਹੜਾ ਹਵਾ, ਪਾਣੀ ਜਾਂ ਮੀਂਹ ਵਾਲਾ ਪ੍ਰੋਸੈਸ ਹੈਗਾ ਪੂਰੇ ਅਮਰੀਕਾ ਦਾ ਹਿਲਾ ਕੇ ਰੱਖ ਦਿੱਤਾ ਤੇ ਇਹਦੇ ਕਰਕੇ ਐਵਰੇਜ ਰੇਨਫਾਲ ਅਮਰੀਕਾ ਦੇ ਵਿੱਚ ਘੱਟ ਦੱਸੀ ਜਾ ਰਹੀ ਹੈ। ਜਿਹੜੇ ਐਟਮੋਸਫੈਰਿਕ ਹਾਈ ਪ੍ਰੈਸ਼ਰ ਬਲਾਕਸ ਨੇ, ਇੱਕ ਜਿੱਥੇ ਜ਼ਿਆਦਾ ਹਾਈ ਪ੍ਰੈਸ਼ਰ ਬਲਾਕਸ ਨੇ, ਖਾਸ ਕਰ ਨਾਰਥ ਵੈਸਟ ਦੇ ਵਿੱਚ ਜਾਂ ਮਿਡ ਵੈਸਟ ਦੇ ਵਿੱਚ, ਉਹ ਜਿਹੜਾ ਮੋਇਸਚਰ ਨੂੰ ਦੂਜੇ ਪਾਸੇ ਜਾਣ ਤੋਂ ਰੋਕਦੇ ਆ, ਜਿਹਦੇ ਕਰਕੇ ਉਧਰਲੇ ਪਾਸੇ ਖੁਸ਼ਕੀ, ਡਰਾਈਨੈਸ, ਸੋਕਾ ਹੈ। ਇਹ ਰਿਕਾਰਡ ਜਿਹੜਾ ਡਰਾਟ ਕਵਰੇਜ ਹੈ ਇਸ ਵੇਲੇ ਨਵੰਬਰ ਚੌਵੀ ਦੇ ਵਿੱਚ ਲਗਭਗ ਸਤਾਸੀ ਪਰਸੈਂਟ ਅਮਰੀਕਾ ਦੇ ਵਿੱਚ ਅਬਨੋਰਮਲੀ ਡਰਾਈ ਕੰਡੀਸ਼ਨਸ ਨੇ। ਮਤਲਬ ਜਿਹੜੀ ਦੋ ਸੌ ਸੈਂਤੀ ਮਿਲੀਅਨ ਅਮਰੀਕਨ ਦੇ ਉੱਤੇ ਇਹਦਾ ਪੂਰੇ ਦਾ ਪੂਰਾ ਅਸਰ ਪਿਆ। ਇਹ ਮਤਲਬ ਜਦੋਂ ਇਤਿਹਾਸ ਦੇ ਵਿੱਚ ਦੇਖਿਆ ਜਾ ਰਿਹਾ, ਅਮਰੀਕਾ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਸੋਕਾ ਆ ਔਰ ਉਹਦਾ ਹੁਣ ਸੋਕੇ ਦਾ ਅਸਰ ਲੋਕਾਂ ਤੇ ਤਾਂ ਪੈਣਾ ਹੀ ਆ, ਪਰ ਜਿਹੜੀ ਜਿਵੇਂ ਕੌਰਨ ਪ੍ਰੋਡਕਸ਼ਨ ਆ, ਫਸਲਬਾੜੀ ਦੇ ਉੱਤੇ ਚੌਂਹਠ ਪਰਸੈਂਟ ਅਮਰੀਕਾ ਦੀ ਕੌਰਨ ਉੱਥੇ ਹੋ ਰਹੀ ਆ ਜਿੱਥੇ ਸੋਕਾ ਪ੍ਰਭਾਵਿਤ ਕਰ ਰਿਹਾ ਇਸ ਵੇਲੇ। ਸੋ ਇਹਦਾ ਮਤਲਬ ਇਹ ਆ ਕਿ ਚਾਹੇ ਓਹਾਇਓ ਆ ਜਾਂ ਦੂਜੀਆਂ ਥਾਵਾਂ ਆ, ਉੱਥੇ ਸਪਲਾਈ ਚੇਨ ਦੇ ਉੱਤੇ ਸਿੱਧਾ ਸਿੱਧਾ ਅਸਰ ਪੈਣਾ। ਵਾਟਰ ਸਪਲਾਈ ਦੇ ਲਈ ਇਸ ਵੇਲੇ ਸਟਰਗਲ ਆ। ਨਿਊਯਾਰਕ ਸਿਟੀ ਦੇ ਜਿਹੜੇ ਰੈਜ਼ਰਵਾਇਰ ਨੇ ਇਕਾਹਠ ਪਰਸੈਂਟ ਕਪੈਸਿਟੀ ਤੋਂ ਥੱਲੇ ਚਲੇ ਗਏ। ਜਦੋਂ ਇਹਨੂੰ ਇਹ ਇਕਾਹਠ ਪਰਸੈਂਟ ਤੋਂ ਥੱਲੇ ਚਲੇ ਗਿਆ, ਇਹ ਆਮ ਤੌਰ ਤੇ ਅੱਸੀ ਪਰਸੈਂਟ ਦੇ ਨੇੜੇ ਹੁੰਦੇ ਆ, ਜਿਹਦਾ ਮਤਲਬ ਇਹ ਆ ਕਿ ਇਹ ਡਰਾਟ ਵਾਚ ਹੋ ਗਈ ਆ ਉੱਥੇ, ਮਤਲਬ ਧਿਆਨ ਰੱਖਣਾ ਪੈ ਰਿਹਾ, ਸੋਕੇ ਵੱਲੋਂ ਗੱਲਬਾਤ ਜਾਣ ਰਹੀ ਹੈ। ਮੀਂਹ ਘੱਟ ਪਏ, ਲਗਭਗ ਤੀਹ ਸਟੇਟਾਂ ਦੇ ਵਿੱਚ ਰੇਨਫਾਲ ਡੈਫੀਸ਼ਿਟ ਰਿਪੋਰਟ ਕੀਤਾ ਗਿਆ ਆ ਅੱਠ ਇੰਚਸ ਤੋਂ ਜ਼ਿਆਦਾ ਮਈ ਤੋਂ ਲੈ ਕੇ ਅਕਤੂਬਰ ਤੱਕ। ਮਤਲਬ ਇਹ ਇਦਾਂ ਕਹਿ ਲਓ ਵੀ ਚਾਰ ਮਹੀਨੇ ਦੀ ਮਿਸਿੰਗ ਰੇਨ ਇਹਨੂੰ ਕਿਹਾ ਜਾ ਸਕਦਾ ਆ, ਤੇ ਜਿਹਨੇ ਇਹ ਸਾਰਾ ਕੁਝ ਇਸ ਵੇਲੇ ਕੀਤਾ ਆ। ਹੁਣ ਚੌਵੀ ਲੰਘ ਗਿਆ, ਰੌਲਾ ਪੱਚੀ ਦਾ ਆ। ਬਿਨਾਂ ਜੇ ਵਿੰਟਰ ਦੇ ਵਿੱਚ ਪ੍ਰੈਸੀਪੀਟੇਸ਼ਨ ਚੰਗੀ ਤਰ੍ਹਾਂ ਨਹੀਂ ਹੁੰਦੀ, ਜਿਹੜੀਆਂ ਜੇ ਆ ਠੰਡ ਦੇ ਵਿੱਚ ਨਮੀ ਹਵਾ ਦੇ ਵਿੱਚ ਨਹੀਂ ਹੁੰਦੀ, ਤੇ ਇਹਦਾ ਅਸਰ ਜਾਂ ਇਹਦਾ ਮਤਲਬ ਦੂਜਾ ਇਹ ਆ ਕਿ ਅਗਲੇ ਸਾਲ ਦੇ ਲਈ ਮੋਇਸਚਰ ਘਟਣਾ, ਮੋਇਸਚਰ ਘਟਣਾ, ਮੀਂਹ ਘਟਣਾ, ਮੀਂਹ ਘਟਣਾ, ਤਾਂ ਅਮਰੀਕਾ ਦੇ ਵਿੱਚ ਫਸਲਬਾੜੀ ਦੇ ਉੱਤੇ ਵੱਡਾ ਫਰਕ ਪੈਣਾ। ਹੁਣ ਜਿਹੜੀ ਸਨੋਫਾਲ ਜਾਂ ਰੇਨ ਆਊਟਲੁੱਕ ਆ, ਜਿਹੜੀ ਹੁਣ ਸੀਜ਼ਨਲ ਸਨੋਫਾਲ ਫੋਰਕਾਸਟ ਕੀਤੀ ਗਈ ਆ, ਕਿ ਉਹਦੇ ਵਿੱਚ ਵੀ ਜਿਹੜੀ ਡਰਾਈਨੈਸ ਆ ਉਹ ਇਹਨਾਂ ਇਲਾਕਿਆਂ ਦੇ ਵਿੱਚ ਉਸੇ ਤਰ੍ਹਾਂ ਰਹਿਣੀ ਆ। ਜਿਹੜੀ ਸ਼ਾਰਟ ਟਰਮ ਰੇਨ ਆ ਉਹ ਕੁਝ ਥਾਵਾਂ ਦੇ ਉੱਤੇ ਦੱਸੀ ਜਾ ਰਹੀ ਆ। ਸੋ ਇੱਕ ਜਿਹੜਾ ਅਜੀਬ ਜਿਹੀ ਸਥਿਤੀ ਇਸ ਵੇਲੇ ਅਮਰੀਕਾ ਦੇ ਵਿੱਚ ਬਣੀ ਆ, ਭਾਵੇਂ ਕਿ ਬਹੁਤ ਕੁਝ ਇਫੈਕਟ ਕਰਦਾ, ਪਰ ਜਦੋਂ ਵਾਤਾਵਰਨ ਦੀ ਗੱਲਬਾਤ ਆਉਂਦੀ ਹੈ, ਜਦੋਂ ਇਹਦੇ ਉੱਤੇ ਅਸਰ ਪੈਂਦਾ, ਤਾਂ ਫਿਰ ਉਹ ਇਕੱਲੀ ਇਕਨੋਮੀ ਦੇ ਉੱਤੇ ਅਸਰ ਨਹੀਂ ਕਰਦਾ, ਲਗਭਗ ਜੀਵਨ ਦੇ ਹਰ ਖੇਤਰ ਦੇ ਉੱਤੇ ਅਸਰ ਕਰ ਰਿਹਾ ਹੈ। ਅਗਲੀ ਦੋਸਤੋ ਗੱਲਬਾਤ ਮੀਜ਼ਲਸ ਬਾਰੇ ਆ। ਮੀਜ਼ਲਸ ਇੱਕ ਅੰਦਾਜ਼ਾ ਲਾਇਆ ਜਾ ਰਿਹਾ ਕਿ ਐਸਟੀਮੇਟਡ ਦਸ ਪੁਆਇੰਟ ਤਿੰਨ ਮਿਲੀਅਨ ਦੇ ਮੀਜ਼ਲ ਕੇਸਸ ਗਲੋਬਲੀ ਪਿਛਲੇ ਸਾਲ ਵੀਹ ਸੌ ਤੇਈ ਦੇ ਵਿੱਚ ਸਾਹਮਣੇ ਆਏ ਸੀ ਤੇ ਇਹ ਬਾਈ ਨਾਲੋਂ ਵੀਹ ਪਰਸੈਂਟ ਵੱਧ ਸੀਗੇ। ਵੱਡਾ ਕਾਰਨ ਇਹਦਾ ਇਹ ਸੀਗਾ ਕਿ ਉਹਦੇ ਵਿੱਚੋਂ ਜਿਹੜਾ ਹੁਣ ਇਹਨਾਂ ਨੇ ਲੱਭਿਆ ਅਮਰੀਕਾ ਦੇ ਵਿੱਚ ਵੀ ਤੇ ਬਾਕੀ ਦੁਨੀਆ ਦੇ ਵਿੱਚ ਵੀ, ਕਿਉਂਕਿ ਜੇ ਤੇਈ ਦੇ ਵਿੱਚ ਇਹ ਵੀਹ ਪਰਸੈਂਟ ਵਧੇ ਸੀ ਤੇ ਚੌਵੀ ਦੇ ਜਦੋਂ ਅੰਕੜੇ ਆਉਣੇ ਆ, ਸੰਭਾਵਨਾ ਇਹ ਆ ਵੀ ਉਹਦੇ ਨਾਲੋਂ ਵੀ ਵੱਧ ਜਾਣੇ ਆ।
ਉਹਦਾ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਰੋਕੀਆਂ ਨਹੀਂ ਜਾ ਸਕਦੀਆਂ। ਕੋਵਿਡ ਦੀ ਜਿੰਨਾ ਚਿਰ ਵੈਕਸੀਨ ਨਹੀਂ ਆਈ ਸੀ, ਉਹ ਰੋਕਿਆ ਨਹੀਂ ਸੀ ਜਾ ਸਕਦਾ, ਉਹਨੇ ਨੁਕਸਾਨ ਬਹੁਤ ਕੀਤਾ। ਮੀਜ਼ਲਸ ਦੀ ਵੈਕਸੀਨ ਹੈਗੀ ਆ, ਹੁਣ ਕਾਰਨ ਇਹਨਾਂ ਨੇ ਇਹ ਲੱਭਿਆ ਕਿ ਉਹਦੀ ਜਿਹੜੀ ਇਨਐਡਿਕੁਏਟ ਵੈਕਸੀਨੇਸ਼ਨ ਕਵਰੇਜ ਆ, ਜਿੰਨੀ ਕਵਰੇਜ ਜਿਸ ਤਰੀਕੇ ਨਾਲ ਚਾਹੀਦੀ ਆ ਉਸ ਤਰੀਕੇ ਨਾਲ ਹੋ ਨਹੀਂ ਹੋਈ। ਅੱਜ ਸੀ ਡੀ ਸੀ ਤੇ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਇਹ ਰਿਪੋਰਟ ਦਿੱਤੀ ਆ, ਮੀਜ਼ਲਸ ਦੇ ਨਾਲ ਇੱਕ ਲੱਖ ਤੋਂ ਜ਼ਿਆਦਾ ਮੌਤਾਂ ਵੀਹ ਸੌ ਤੇਈ ਦੇ ਵਿੱਚ ਹੋਈਆਂ। ਖਾਸ ਕਰਕੇ ਇਹਦੇ ਵਿੱਚ ਚਿੰਤਾ ਵਾਲੀ ਗੱਲ ਇਹ ਆ ਕਿ ਜਿਹੜੇ ਪੰਜਾਂ ਸਾਲਾਂ ਤੋਂ ਘੱਟ ਉਮਰ ਦੇ ਬੱਚੇ ਆ, ਉਹਨਾਂ ਦੇ ਉੱਤੇ ਜ਼ਿਆਦਾ ਅਸਰ ਪਿਆ। ਜਿਹੜੀਆਂ ਫੈਟੈਲਿਟੀਜ਼ ਨੇ ਬਾਈ ਦੇ ਵਿੱਚ ਇਹ ਜਿਹੜੀਆਂ ਸੀਗੀਆਂ ਜਿਹੜੀਆਂ ਅੱਠ ਪਰਸੈਂਟ ਘਟੀਆਂ ਆ। ਹੁਣ ਇਹ ਕਈ ਫੈਕਟਰ ਜਿਹੜੇ ਇਸ ਵੇਲੇ ਸਾਹਮਣੇ ਆ ਰਹੇ ਆ, ਜਿਹੜੇ ਵੈਕਸੀਨੇਸ਼ਨ ਕਵਰੇਜ ਦੇ ਗੈਪ ਕਿਹੜੇ ਆ, ਸਿਰਫ ਦੁਨੀਆ ਦੇ ਵਿੱਚ ਚੁਹੱਤਰ ਪਰਸੈਂਟ ਬੱਚੇ ਆ ਜਿਨ੍ਹਾਂ ਨੂੰ ਫੁੱਲ ਦੋ ਡੋਜ਼ਸ ਮੀਜ਼ਲਸ ਵੈਕਸੀਨ ਦੀਆਂ ਵੀਹ ਸੌ ਤੇਈ ਦੇ ਵਿੱਚ ਮਿਲੀਆਂ ਸੀ ਤੇ ਤਿਰਾਸੀ ਪਰਸੈਂਟ ਜਿਹੜੇ ਆ ਉਹਨਾਂ ਨੂੰ ਫਸਟ ਡੋਜ਼ ਮਿਲੀ ਸੀ। ਬਾਈ ਮਿਲੀਅਨ ਤੋਂ ਜ਼ਿਆਦਾ ਬੱਚੇ ਅਨਵੈਕਸੀਨੇਟਡ ਰਹਿ ਗਏ, ਜਿਹੜਾ ਵੱਡਾ ਫੈਕਟਰ ਆ ਇਹ ਸਾਰੇ ਕੁਝ ਦੇ ਵਿੱਚ। ਆਊਟਬ੍ਰੇਕ ਨੂੰ ਰੋਕਣ ਦੇ ਲਈ ਹੁਣ ਡਰ ਇਹ ਆ ਵੀ ਜੇ ਇਸ ਤਰੀਕੇ ਦੇ ਨਾਲ ਇੱਥੇ ਮੀਜ਼ਲਸ ਦੇ ਕੇਸ ਆਪਣੇ ਆਲੇ ਦੁਆਲੇ ਵੀ ਆ ਰਹੇ ਆ, ਇਹਦੀ ਆਊਟਬ੍ਰੇਕ ਨੂੰ ਰੋਕਣ ਦੇ ਲਈ ਘੱਟੋ ਘੱਟ ਪਚਾਨਵੇਂ ਪਰਸੈਂਟ ਪੋਪੂਲੇਸ਼ਨ ਨੂੰ ਫੁੱਲੀ ਵੈਕਸੀਨੇਟਡ ਹੋਣਾ ਜ਼ਰੂਰੀ ਆ, ਦੋਵੇਂ ਡੋਜ਼ਸ ਮੀਜ਼ਲਸ ਵੈਕਸੀਨ ਦੀਆਂ। ਅਰਜੈਂਸੀ ਜਿਹੜੀ ਆ ਫਿਰ ਉਹਦੇ ਨਾਲ ਇਮਿਊਨਾਈਜੇਸ਼ਨ ਰੇਟ ਦੇ ਵਿੱਚ ਇਸ ਵੇਲੇ ਲੋੜ ਆ, ਇਹ ਵਧਾਉਣੀ ਚਾਹੀਦੀ ਆ। ਜਦੋਂ ਨੂੰ ਇਤਿਹਾਸਕ ਪਰਿਪੇਖ ਵਿੱਚ ਰੱਖ ਕੇ ਦੇਖਦੇ ਆ, ਜਿਹੜੇ ਹਿਸਟੋਰੀਕਲ ਪ੍ਰੋਸਪੈਕਟਿਵਸ ਨੇ, ਜਦੋਂ ਦੀ ਇੰਟਰੋਡਕਸ਼ਨ ਹੋਈ ਆ, ਇੰਟਰੋਡਿਊਸ ਹੋਈ ਆ ਮੀਜ਼ਲਸ ਦੀ ਵੈਕਸੀਨ ਉੱਨੀ ਸੌ ਤਰੇਹਠ ਤੋਂ ਲੈ ਕੇ, ਇਹਨੇ ਇੱਕ ਅੰਦਾਜ਼ੇ ਦੇ ਮੁਤਾਬਕ ਸੱਠ ਮਿਲੀਅਨ ਮੌਤਾਂ ਨੂੰ ਰੋਕਿਆ ਪੂਰੀ ਦੁਨੀਆ ਦੇ ਵਿੱਚ। ਜਦੋਂ ਵੈਕਸੀਨੇਸ਼ਨ ਨਹੀਂ ਸੀ, ਜਿਹੜੀ ਇਹ ਮਹਾਮਾਰੀ ਸੀ, ਇਹ ਛੱਬੀ ਲੱਖ ਬੰਦਾ ਇੱਕ ਸਾਲ ਦੇ ਵਿੱਚ ਇਹਦੇ ਨਾਲ ਮਰਦਾ ਸੀ, ਉਹ ਵੀ ਉਸ ਵੇਲੇ ਜਦੋਂ ਦੁਨੀਆ ਦੀ ਪਾਪੂਲੇਸ਼ਨ ਹੀ ਬਹੁਤ ਥੋੜ੍ਹੀ ਸੀ। ਜਿਹੜੀ ਅਮਰੀਕਾ ਦੇ ਵਿੱਚ ਇਮਿਊਨਾਈਜੇਸ਼ਨ ਆ ਉਹ ਥੱਲੇ ਨੂੰ ਆਈ ਆ। ਅਮਰੀਕਾ ਦੇ ਵਿੱਚ ਵੈਕਸੀਨੇਸ਼ਨ ਰੇਟ ਡ੍ਰੌਪ ਹੋਇਆ, ਇੱਥੇ ਪਚਾਨਵੇਂ ਪੁਆਇੰਟ ਦੋ ਪਰਸੈਂਟ ਸੀਗਾ ਉੱਨੀ ਸੌ ਵੀਹ ਸੌ ਉੱਨੀ ਵੀਹ ਦੇ ਵਿੱਚ, ਇਹ ਬਾਨਵੇਂ ਪਰਸੈਂਟ ਰਹਿ ਗਿਆ ਵੀਹ ਸੌ ਤੇਈ ਚੌਵੀ ਦੇ ਵਿੱਚ। ਤੇ ਜਿਹੜੀ ਦੋ ਲੱਖ ਅੱਸੀ ਹਜ਼ਾਰ ਕਿੰਡਰਗਾਰਟਨਰਸ ਦੇ ਜਿਹੜੇ ਹੈਗੇ ਆ ਬੱਚੇ ਸੀਗੇ ਕੇਜੀ ਦੇ ਵਿੱਚ ਪੜ੍ਹਨ ਵਾਲੇ ਕਹਿ ਲਓ, ਉਹ ਵਲਨਰੇਬਲ ਇਹਦੇ ਨਾਲ ਦੱਸੇ ਜਾ ਰਹੇ ਆ। ਵੀਹ ਸੌ ਤੇਈ ਦੇ ਵਿੱਚ ਯਾਨੀ ਕਿ ਪਿਛਲੇ ਸਾਲ ਅਮਰੀਕਾ ਦੇ ਵਿੱਚ ਇਹਦੀ ਆਊਟਬ੍ਰੇਕ ਹੋਈ ਸੀ, ਦੋ ਸੌ ਸਤੱਤਰ ਮੀਜ਼ਲ ਦੇ ਕੇਸ ਆਏ ਸੀ, ਜਿਨ੍ਹਾਂ ਚੋਂ ਇਕਤਾਲੀ ਪਰਸੈਂਟ ਉਹ ਸੀ ਜਿਨ੍ਹਾਂ ਦੇ ਵਿੱਚ ਬੱਚਿਆਂ ਦੀ ਉਮਰ ਪੰਜ ਸਾਲ ਤੋਂ ਥੱਲੇ ਸੀ, ਤੇ ਲਗਭਗ ਨੱਬੇ ਪਰਸੈਂਟ ਜਿਹੜੇ ਇਨਫੈਕਟਡ ਹੋਏ, ਜਿਨ੍ਹਾਂ ਨੂੰ ਇਹ ਇਨਫੈਕਸ਼ਨ ਹੋਈ, ਉਹ ਅਨਵੈਕਸੀਨੇਟਡ ਸੀ, ਉਹਨਾਂ ਨੂੰ ਵੈਕਸੀਨ ਨਹੀਂ ਸੀ ਲੱਗੀ।
So long term health risk ਆ ਇਹਦੇ ਵਿੱਚ। ਜੇ ਮੰਨ ਲਓ ਇਹਦੇ ਨਾਲ ਕੁਝ ਨਹੀਂ ਹੁੰਦਾ, ਬਚਾਅ ਵੀ ਹੋ ਜਾਂਦਾ, ਤੁਹਾਨੂੰ ਹੋ ਗਈ ਮੀਜ਼ਲਸ, ਉਹ ਤੋਂ ਬਾਅਦ ਬਚਾਅ ਵੀ ਹੋ ਜਾਂਦਾ, ਉਹਦੇ ਤੋਂ ਬਾਅਦ ਵੀ ਸਵੀਅਰ ਕੰਪਲਿਕੇਸ਼ਨਸ ਦਾ ਰਿਸਕ ਆ, ਜਿੱਦਾਂ ਜਿਹੜਾ ਇਮਿਊਨ ਐਮਨੀਸ਼ੀਆ ਹੋ ਜਾਂਦਾ ਜਾਂ ਕੁਝ ਹੋਰ ਇਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ, ਉਹ ਵੀ ਹੋ ਸਕਦੀਆਂ ਆ। ਸੋ ਕਈ ਕੇਸਸ ਇਹਦੇ ਸਾਹਮਣੇ ਆ ਰਹੇ ਆ ਮਿਸ ਇਨਫੋਰਮੇਸ਼ਨ ਦਾ ਹੁਣ ਇਹਦੇ ਨਾਲ ਆ, ਭਾਵੇਂ ਇਹਦੇ ਨਾਲ ਕਿ ਫਿਰ ਗੱਲ ਉਹ ਰਾਜਨੀਤਿਕ ਆ, ਪਰ ਰਾਬਰਟ ਐਫ ਕੈਨੇਡੀ ਜਿਹੜੇ ਹੈਲਥ ਸੈਕਟਰੀ ਨੋਮੀਨੇਟ ਕੀਤੇ ਗਏ ਨੇ, ਜਿਨ੍ਹਾਂ ਬਾਰੇ ਆਪਾਂ ਅੱਗੇ ਜਾ ਕੇ ਗੱਲਬਾਤ ਵੀ ਕਰਨੀ ਆ, ਉਹ ਮਸ਼ਹੂਰ ਨੇ ਇਸ ਗੱਲ ਦੇ ਲਈ ਵੀ ਉਹ ਵੈਕਸੀਨ ਦਾ ਵਿਰੋਧ ਕਰਦੇ ਆ ਔਰ ਉਹਨਾਂ ਦੇ ਬੜੇ ਕੰਟਰੋਵਰਸ਼ੀਅਲ, ਮਤਲਬ ਉਹਨਾਂ ਦੇ ਇਹਦੇ ਬਾਰੇ ਸਟੇਟਮੈਂਟਸ ਹੁੰਦੀਆਂ ਪਿਛਲੇ ਸਮੇਂ ਦੇ ਵਿੱਚ ਵੀ। ਸੋ ਭਾਵੇਂ ਕਿ ਐਵੀਡੈਂਸ ਦੱਸਦੇ ਆ ਕਿ ਇੰਨੇ ਬੱਚਿਆਂ ਦੀ ਹਰ ਸਾਲ ਬਚਾਅ ਹੁੰਦਾ ਆ, ਪਰ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕੰਟਰੀਬਿਊਟ ਕਰਦੀਆਂ ਆ ਕਿ ਲੋਕਾਂ ਦੇ ਵਿੱਚ ਵੈਕਸੀਨ ਨੂੰ ਲੈ ਕੇ ਹੈਜ਼ੀਟੇਸ਼ਨ ਪੈਦਾ ਹੋ ਜਾਂਦੀ ਹੈ, ਤੇ ਜਿਹੜੀ ਕਿ ਇਸ ਵੇਲੇ ਸਮੱਸਿਆ ਆ, ਤਾਂ ਕਿ ਆਊਟਬ੍ਰੇਕ ਨਾ ਹੋਵੇ, ਪਹਿਲਾਂ ਵਰਗਾ ਕੁਝ ਨਾ ਹੋਵੇ। ਸਿਰਫ ਇੱਥੇ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹਦੀ ਵੈਕਸੀਨੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਅਗਲੀ ਖਬਰ ਦੋਸਤੋ, ਜਿਹੜੇ ਨਵੀਂ ਅਪਾਇੰਟਮੈਂਟ ਇੱਕ ਹੋਈ ਆ ਉਹਨਾਂ ਦੇ ਬਾਰੇ। ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਨੇ ਜਿਹੜੀ ਨਵੀਂ ਅਪਾਇੰਟਮੈਂਟ ਕੀਤੀ ਆ, ਰਾਬਰਟ ਐਫ ਕੈਨੇਡੀ ਜੂਨੀਅਰ, ਉਹਨਾਂ ਜਿਹੜੇ ਕਿ ਵੈਕਸੀਨ ਦੇ ਸੰਬੰਧ ਦੇ ਵਿੱਚ ਵਿਰੋਧੀ ਕਹਿ ਲਓ ਵੈਕਸੀਨ ਦੇ ਬੜੇ ਵੱਡੇ ਤੌਰ ਦੇ ਉੱਤੇ, ਉਹਨਾਂ ਦਾ ਡਿਪਾਰਟਮੈਂਟ ਆਫ ਹੈਲਥ ਤੇ ਹਿਊਮਨ ਸਰਵਿਸਿਜ਼ ਜਿਹੜਾ ਆ, ਡਿਪਾਰਟਮੈਂਟ ਆਫ ਹੈਲਥ ਤੇ ਹਿਊਮਨ ਸਰਵਿਸਿਜ਼ ਦੇ ਉਹਨਾਂ ਨੂੰ ਮੁਖੀ ਅਨਾਉਂਸ ਕੀਤਾ ਗਿਆ। ਇਹਨੇ ਕਰਨਾ ਕੀ ਹੁੰਦਾ ਇਸ ਮਹਿਕਮੇ ਨੇ? ਇਹਨਾਂ ਨੇ ਜਿਹੜੀ ਹੈਲਥ ਕੇਅਰ ਪ੍ਰੋਗਰਾਮਸ ਆ, ਜਿੱਦਾਂ ਵੈਕਸੀਨ ਸੇਫਟੀ ਆ ਜਾਂ ਪਬਲਿਕ ਹੈਲਥ ਇਨੀਸ਼ੀਏਟਿਵਸ ਆ, ਉਹਨਾਂ ਸਾਰਿਆਂ ਨੂੰ ਦੇਖਣਾ ਹੁੰਦਾ ਆ। ਇਹਨਾਂ ਦਾ ਏਜੰਡਾ ਕੀ ਆ? ਕੈਨੇਡੀ ਦਾ ਜਿਹੜਾ ਪਲਾਨ ਆ, ਉਹ ਬੇਸਿਕਲੀ ਫੋਕਸ ਕਰਨਾ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਨੇ ਉਹਨਾਂ ਨੂੰ ਕਿਸ ਤਰ੍ਹਾਂ ਖਤਮ ਕੀਤਾ ਜਾ ਸਕਦਾ, ਜਿਹੜੇ ਹਾਰਮਫੁਲ ਕੈਮੀਕਲਸ ਨੇ ਜਾਂ ਜਿਹੜਾ ਕਾਰਪੋਰੇਟ ਇਨਫਲੂਐਂਸ ਆ ਫੂਡ ਦੇ ਉੱਤੇ ਜਾਂ ਫਾਰਮਾਸਿਊਟੀਕਲਸ ਦੇ ਉੱਤੇ, ਉਹਨੂੰ ਜਿਹੜਾ ਮੇਕ ਅਮਰੀਕਾ ਹੈਲਥੀ ਅਗੇਨ ਦਾ ਜਿਹੜਾ ਇਹਨਾਂ ਦਾ ਏਜੰਡਾ ਆ, ਉਹਦੇ ਉੱਤੇ ਲੈ ਕੇ ਚੱਲਣਗੇ। ਹੁਣ ਰੌਲਾ ਜਿੱਦਾਂ ਪਹਿਲਾਂ ਆਪਾਂ ਪਹਿਲੀ ਖਬਰ 'ਚ ਜ਼ਿਕਰ ਕਰਕੇ ਹਟੇ ਆ, ਕੰਟਰੋਵਰਸ਼ੀਅਲ ਆ ਇਹ ਵਿਅਕਤੀ ਕੈਨੇਡੀ, ਜਿਹੜੇ ਆਮ ਤੌਰ ਦੇ ਉੱਤੇ ਜਿਹੜੀ ਵੈਕਸੀਨ ਨੂੰ ਔਟਿਜ਼ਮ ਦੇ ਨਾਲ ਜੋੜਦੇ ਆ ਵੀ ਬੱਚੇ ਸਿੱਧੇ ਪੈਦਾ ਹੋਣ ਲੱਗ ਜਾਂਦੇ ਆ ਜਾਂ ਔਟਿਜ਼ਮ ਹੋ ਜਾਂਦਾ ਉਹਨਾਂ ਦੇ ਵਿੱਚ, ਉਹਦੇ ਉਸ ਸਬੰਧ ਦੇ ਵਿੱਚ ਹੈਲਥ ਐਕਸਪਰਟ ਜਿਹੜੇ ਥੋੜ੍ਹੇ ਜਿਹੇ ਚਿੰਤਤ ਨੇ ਕਿ ਜਿਹੜਾ ਵਿਅਕਤੀ ਵੈਕਸੀਨ ਦਾ ਵਿਰੋਧ ਕਰਦਾ ਰਿਹਾ, ਉਹਨੂੰ ਤੁਸੀਂ ਵੈਕਸੀਨ ਵਾਲੇ ਕੰਮ ਦਾ ਜਾਂ ਉਸ ਡਿਪਾਰਟਮੈਂਟ ਦਾ ਮੁਖੀ ਬਣਾ ਦਿੱਤਾ ਤਾਂ ਕੀ ਹੋਊਗਾ? ਪਰ ਇਹ ਉਹਨਾਂ ਨੇ ਕਹਿ ਦਿੱਤਾ ਤਾਂ ਇਹ ਬਣਾਉਣਾ ਹੀ ਆ। ਸੋ ਪਾਰਟੀਸਨ ਰਿਐਕਸ਼ਨਸ ਵੀ ਨੇ ਇਹਦੇ ਉੱਤੇ। ਜਿਹੜੇ ਡੈਮੋਕਰੈਟਸ ਨੇ, ਇਨਕਲੂਡਿੰਗ ਸੀਡੀਸੀ ਦੇ ਡਾਇਰੈਕਟਰ ਮੈਂਡੀ ਕੁਈਨ, ਉਹਨਾਂ ਨੇ ਕ੍ਰਿਟਿਸਾਈਜ਼ ਕੀਤਾ ਆ ਇਸ ਨੋਮੀਨੇਸ਼ਨ ਨੂੰ ਵੀ ਜਿਹੜੀ ਕੈਨੇਡੀ ਦੀ ਕਨਸਪੀਰੇਸੀ ਥਿਊਰੀਜ਼ ਤੇ ਇਹਨਾਂ ਦਾ ਜਿਹੜੀ ਸਾਇੰਟੀਫਿਕ ਮਿਸ ਇਨਫੋਰਮੇਸ਼ਨ ਆ। ਕੁਛ ਰਿਪਬਲਿਕਨ ਸੈਨੇਟਰ ਜਿਵੇਂ ਬਿਲ ਕੈਸਡੀ ਆ, ਉਹਨਾਂ ਨੇ ਵੀ ਕਿਤੇ ਨਾ ਕਿਤੇ ਆਪਣੀ ਦਿਲਚਸਪੀ ਦੱਸੀ ਆ ਕਿ ਜਿਹੜੀਆਂ ਬ੍ਰੌਡਰ ਹੈਲਥ ਪ੍ਰਾਇਓਰਟੀਜ਼ ਹੋਣੀਆਂ ਚਾਹੀਦੀਆਂ ਆ। ਸੋ ਕਨਫਰਮੇਸ਼ਨ ਲਈ ਚੈਲੰਜ ਹੋ ਸਕਦਾ ਹੈ। ਮਤਲਬ ਹਜੇ ਤਾਂ ਉਹਨਾਂ ਨੇ, ਡੋਨਲਡ ਟਰੰਪ ਨੇ ਤੁਹਾਨੂੰ ਪਤਾ ਆਪ ਸਹੁੰ ਚੁੱਕਣੀ ਹੈ, ਰਾਸ਼ਟਰਪਤੀ ਬਣਨਾ, ਉਹ ਤੋਂ ਬਾਅਦ ਇਹਨਾਂ ਨੂੰ ਇੱਦਾਂ ਇੱਦਾਂ ਕਰਕੇ ਅਹੁਦੇ ਦੇਣੇ ਆ। ਪਰ ਜਦੋਂ ਉਹਨਾਂ ਨੇ ਅਨਾਉਂਸ ਕਰ ਦਿੱਤਾ ਤਾਂ ਸੈਨੇਟ ਦੀ ਕਨਫਰਮੇਸ਼ਨ ਜ਼ਰੂਰੀ ਹੁੰਦੀ ਆ ਇਹਨਾਂ ਅਹੁਦਿਆਂ ਦੇ ਲਈ, ਇਹਨਾਂ ਅਪਾਇੰਟਮੈਂਟਸ ਦੇ ਲਈ। ਡੋਨਲਡ ਟਰੰਪ ਦੀ ਹਰ ਪਾਸੇ ਬਹੁਮਤ ਆ, ਸੈਨੇਟ 'ਚ ਵੀ, ਆਪਣੇ ਉਹਦੇ 'ਚ ਰਿਪ ਜਿਹੜੀ ਹਾਊਸ ਦੇ ਵਿੱਚ ਵੀ, ਅਤੇ ਬਾਕੀ ਤੇ ਹੈ ਹੀ ਹੈ ਉਹਨਾਂ ਦੀ। ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀਆਂ ਇਹ ਕੰਟਰੋਵਰਸ਼ੀਅਲ ਸਟੇਟਮੈਂਟਸ ਆ, ਕਿਤੇ ਨਾ ਕਿਤੇ ਇਹਦੇ ਵਿੱਚ ਦਿੱਕਤ ਕਰ ਸਕਦੇ ਆ। ਸੋ ਜਿਹੜੀਆਂ ਕ੍ਰੋਨਿਕ ਡਿਜ਼ੀਜ਼ਸ ਟਰਾਂਸਪੇਰੈਂਸੀ ਆ, ਉਹਦੇ ਉੱਤੇ ਵੀ ਇਹਨਾਂ ਦਾ ਖਾਸ ਤੌਰ ਦੇ ਉੱਤੇ ਕੰਮ ਰਹੂਗਾ। ਇਹਨਾਂ ਨੇ ਕਿਹਾ ਆ ਕਿ ਓਵਰਆਲ ਏਜੰਸੀ ਜਿਵੇਂ ਐਫ ਡੀ ਏ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਦੇਖਣਗੇ। ਸੋ ਇਹਨਾਂ ਦਾ ਜਿਹੜਾ ਰੋਲ ਹੋਊਗਾ, ਜੇ ਕਨਫਰਮ ਹੋ ਜਾਂਦਾ ਤਾਂ ਕੈਨੇਡੀ ਜਿਹੜੇ ਨੇ ਉਹ ਲਗਭਗ ਦੋ ਟ੍ਰਿਲੀਅਨ ਡਾਲਰ ਦੀ ਜਿਹੜੀ ਹੈਲਥ ਏਜੰਸੀ ਹੈਗੇ ਆ, ਜਿਹੜੇ ਇਹਦੇ ਪ੍ਰੋਗਰਾਮ ਆ, ਜਿੱਦਾਂ ਮੈਡੀਕੇਅਰ ਆ ਜਾਂ ਆਪਣੇ ਮੈਡੀਕੇਡ ਆ ਜਾਂ ਅਫੋਰਡੇਬਲ ਕੇਅਰ ਐਕਟ ਆ, ਇਹਨਾਂ ਸਾਰਿਆਂ ਨੂੰ ਦੇਖਣਗੇ ਤੇ ਹੈਲਥ ਕਰਾਈ ਜਿਹੜੇ ਕ੍ਰਾਈਸਿਸ ਆਉਂਦੇ ਆ ਜਾਂ ਕੋਈ ਡਰੱਗ ਹੈਗੀ ਆ, ਉਹਨਾਂ ਦੇ ਨਾਲ ਸੰਬੰਧਿਤ ਇਹ ਕਰਨਗੇ। ਸੋ ਰੌਲਾ ਰੱਪਾ ਪੈ ਰਿਹਾ ਆ ਇਹਨਾਂ ਦੇ ਉੱਤੇ, ਪਰ ਦੇਖੋ ਕਿਉਂਕਿ ਉਹਨਾਂ ਨੇ ਕਰ ਦਿੱਤਾ ਆ ਤੇ ਇਹ ਇਹਨਾਂ ਦੀ ਜਦੋਂ ਅਪਾਇੰਟਮੈਂਟ ਹੁੰਦੀ ਆ ਉਹ ਤੋਂ ਬਾਅਦ ਦੇਖਿਆ ਜਾਊਗਾ ਕਿ ਕਿਸ ਕਿਸਮ ਦੇ ਇਹਨਾਂ ਦੀਆਂ ਪਾਲਿਸੀਜ਼ ਆਉਂਦੀਆਂ। ਹਾਲਾਂਕਿ ਜਿਹੜੇ ਕੈਨੇਡੀ ਨੇ ਉਹ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਅਸੀਂ ਇੱਦਾਂ ਨਹੀਂ ਸੀ ਵਿਰੋਧ ਕੀਤਾ, ਸਗੋਂ ਵਿਰੋਧ ਕਰਨ ਦਾ ਕਾਰਨ ਹੋਰ ਸੀ, ਪਰ ਇਹ ਸਾਰੇ ਜਾਣਦੇ ਆ ਵੀ ਬੜੇ ਕੰਟਰੋਵਰਸੀ ਉਹਨਾਂ ਦੀ ਇਸ ਚੀਜ਼ ਦੇ ਨਾਲ ਰਹੀ ਆ। ਅਗਲੀ ਗੱਲਬਾਤ ਦੋਸਤੋ, ਡੋਨਲਡ ਟਰੰਪ ਦੁਆਰਾ ਕੀਤੀਆਂ ਗਈਆਂ ਜਿਹੜੀਆਂ ਅਪਾਇੰਟਮੈਂਟਸ ਨੇ ਉਹਦੇ ਬਾਰੇ। ਆਪਾਂ ਹੁਣ ਤੱਕ ਰੋਜ਼ ਹੀ ਲਗਭਗ ਕਿਸੇ ਨਾ ਕਿਸੇ ਅਪਾਇੰਟਮੈਂਟ ਦੀ ਗੱਲ ਕਰਦੇ ਹਾਂ ਤੇ ਜਿਹੜੀਆਂ ਇਹ ਹੁਣ ਇਹਨਾਂ ਦੀ ਟਰਾਂਜੀਸ਼ਨ ਗਾਲਾ ਸੀਗਾ ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ ਦਾ, ਇਹਨਾਂ ਨੇ ਆਪਣੀ ਇਹਨੂੰ ਸੈਲੀਬ੍ਰੇਟ ਕੀਤਾ ਆ ਕਿ ਜਿਹੜਾ ਵਾਈਟ ਹਾਊਸ ਦੇ ਵਿੱਚ ਦੁਬਾਰਾ ਜਾਣਾ ਮਾਰੇ ਲੋਗੋ ਦੇ ਵਿੱਚ, ਜਿੱਥੇ ਉਹਨਾਂ ਨੇ ਜਿਹੜੀਆਂ ਇਹਨਾਂ ਦੀਆਂ ਕੈਬਨਿਟ ਦੀਆਂ ਪਿਕਸ ਨੇ, ਜਿਹੜੇ ਕੈਬਨਿਟ ਦੀ ਇਹਨਾਂ ਨੇ ਸਿਲੈਕਸ਼ਨ ਕੀਤੀ ਆ ਜਾਂ ਐਡਵਾਈਜ਼ਰਸ ਨੇ, ਉਹ ਉਹਨਾਂ ਨੂੰ ਜਿਹੜਾ ਇਸ ਇਵੈਂਟ ਦੇ ਉੱਤੇ ਇੰਟਰੋਡਿਊਸ ਵੀ ਕੀਤਾ ਆ। ਜਿਹੜੇ ਡੌਗ ਬਰਮ ਨੇ ਇਹ ਇਹਨਾਂ ਨੂੰ ਖਾਸ ਤੌਰ ਦੇ ਉੱਤੇ ਇੰਟੀਰੀਅਰ ਸੈਕਟਰੀ ਲਾਇਆ ਗਿਆ। ਨਾਰਥ ਡਕੋਟਾ ਤੇ ਗਵਰਨਰ ਜਿਹੜੇ ਨੇ ਇਹ ਡਗ ਬਰਗਮ, ਇਹ ਸਾਬਕਾ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਵੀ ਰਹੇ ਆ, ਪਹਿਲਾਂ ਦੌੜ ਦੇ ਵਿੱਚ ਵੀ ਸ਼ਾਮਲ ਸੀਗੇ। ਉਹਨਾਂ ਨੂੰ ਕਿਹਾ ਕਿ ਤੁਸੀਂ ਡਿਪਾਰਟਮੈਂਟ ਆਫ ਇੰਟੀਰੀਅਰ ਜਿਹੜਾ ਉਹਨੂੰ ਲੀਡ ਕਰਨਾ ਆ। ਬਿਜ਼ਨਸ ਬੈਕਗ੍ਰਾਉਂਡ ਆ ਇਹਨਾਂ ਦੀ, ਇੰਡੋਰਸਮੈਂਟ ਇਹਨਾਂ ਨੇ ਟਰੰਪ ਦੀ ਕੀਤੀ ਸੀ ਪਹਿਲਾਂ। ਇਹਨਾਂ ਦੀ ਸਿਲੈਕਸ਼ਨ ਲੱਗਦਾ ਹੈ ਕਿ ਆਪਣੇ ਜਿਹੜੇ ਜਿਹੜੇ ਇਹਨਾਂ ਦੇ ਵਿਸ਼ਵਾਸ ਪਾਤਰ ਬੰਦੇ ਨੇ ਉਹਨਾਂ ਦੀ ਕੀਤੀ ਗਈ ਹੈ। ਰਾਬਰਟ ਐਫ ਕੈਨੇਡੀ ਬਾਰੇ ਅਸੀਂ ਗੱਲਬਾਤ ਕਰ ਹੀ ਚੁੱਕੇ ਹਾਂ। ਇਹਨਾਂ ਨੇ ਵੈਕਸੀਨ ਦੇ ਰੌਲੇ ਗੋਲੇ ਵਾਲੇ ਇਹ ਰਾਬਰਟ ਐਫ ਕੈਨੇਡੀ ਜੂਨੀਅਰ ਨੂੰ Secretary of Health and Human Services ਲਾਇਆ। ਇਹ ਤੋਂ ਬਾਅਦ ਕੰਟਰੋਵਰਸੀ ਹੋ ਗਈ ਆ, ਪਹਿਲਾਂ ਜ਼ਿਕਰ ਵੀ ਕਰ ਚੁੱਕੇ ਹਾਂ। ਤੁਲਸੀ ਗਬਾਰਡ ਨੂੰ ਡੀਐਨਆਈ ਲਾਇਆ, ਸਾਬਕਾ ਡੈਮੋਕ੍ਰੈਟ ਕਾਂਗਰਸਵੂਮਨ ਤੁਲਸੀ ਗਬਾਰਡ, ਜਿਹੜੀ ਮਤਲਬ ਜਿਹੜੀ ਪ੍ਰਸਿੱਧ ਸੀਗੀ ਕਿ ਇਹਦੀ ਮੀਟਿੰਗ ਸੀਗੀ ਸੀਰੀਅਨ ਪ੍ਰੈਜ਼ੀਡੈਂਟ ਬਸ਼ਾਰ ਅਲ ਅਸਦ ਦੇ ਨਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ, ਤੇ ਉਹਨੂੰ ਕਿਹਾ ਗਿਆ ਕਿ D N I Director of National Intelligence ਲਾਇਆ ਗਿਆ ਹੈ। ਇਹ ਤੇ ਮਸਕ ਤੇ ਰਾਮਾਸਵਾਮੀ ਬਾਰੇ ਵੀ ਆਪਾਂ ਪਹਿਲਾਂ ਗੱਲਬਾਤ ਕੀਤੀ ਹੈ। ਐਲਨ ਮਸਕ ਤੇ ਵਿਵੇਕ ਰਾਮਾਸਵਾਮੀ, ਇਹਨਾਂ ਨੂੰ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਵਿੱਚ ਲਾਇਆ ਗਿਆ ਹੈ, ਜਿਨ੍ਹਾਂ ਨੇ ਗਵਰਨਮੈਂਟ ਦੀ ਸਪੈਂਡਿੰਗ ਨੂੰ ਰਿਡਿਊਸ ਕਰਨਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਹੁਣ ਉਹ ਕਿੱਦਾਂ ਕਰਦੇ ਆ, ਸੈਨੇਟ ਇਹਨਾਂ ਦੀ ਮੰਨਦੀ ਆ, ਨਹੀਂ ਮੰਨਦੀ ਆ, ਇਹਨਾਂ ਦਾ ਕੀ ਰੋਲ ਹੋਊਗਾ, ਬਾਅਦ ਚ ਪਤਾ ਲੱਗੂਗਾ। ਜਸਟਿਸ ਡਿਪਾਰਟਮੈਂਟ ਦੀਆਂ ਅਪਾਇੰਟਮੈਂਟਸ ਵੀ ਚਰਚਾ ਦੇ ਵਿੱਚ ਨੇ। ਡੋਨਲਡ ਟਰੰਪ ਨੇ ਤਿੰਨ ਜਿਹੜੇ ਕ੍ਰਿਮੀਨਲ ਡਿਫੈਂਸ ਅਟਾਰਨੀ ਨੇ, ਟੌਡ ਬਲੈਂਚ, ਇਮੇਲ ਬੋਵ ਤੇ ਡਿਜੌਨ ਸੋਰ, ਇਹਨਾਂ ਨੂੰ ਕੀ ਜਸਟਿਸ ਡਿਪਾਰਟਮੈਂਟ ਤੇ ਰੋਲ ਦਿੱਤੇ ਆ, Deputy Attorney General, Solicitor General position ਤੇ ਜਿਹਨੇ ਕਿ ਜਿਹੜੀ ਫੈਡਰਲ ਪ੍ਰੋਸੀਕਿਊਸ਼ਨ ਦੇ ਉੱਤੇ ਸਿੱਧਾ ਸਿੱਧਾ ਅਸਰ ਪਾਉਣਾ ਹੁੰਦਾ ਆ। ਇਸੇ ਤਰ੍ਹਾਂ ਜਿਹੜੀ ਲੀਗਲ ਸਟ੍ਰੈਟਜੀ ਤੇ ਇਮਿਊਨਿਟੀ ਆ, ਜਿਹੜੀ ਇਹਨਾਂ ਦੀ ਲੀਗਲ ਟੀਮ ਆ, ਜਿਹਦੇ ਵਿੱਚ ਕਾਫੀ ਇਹ ਬੰਦੇ ਜਿਹੜੇ ਇਨਕਲੂਡਡ ਨੇ, ਉਹ ਇਹਦੇ ਉੱਤੇ ਵੀ ਕੰਮ ਕਰਨਗੇ। ਸੋ ਇਹਦੀਆਂ ਪੋਲੀਟੀਕਲ ਇੰਪਲੀਕੇਸ਼ਨਸ ਕੀ ਹੋਣਗੀਆਂ, ਰਾਜਨੀਤਿਕ ਤੌਰ ਦੇ ਉੱਤੇ ਇਹ ਕਿਸ ਕਿਸਮ ਦਾ ਪ੍ਰਭਾਵ ਪਊਗਾ ਇਹਦੇ ਨਾਲ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਇਹਨਾਂ ਦੇ ਜਦੋਂ ਪਾਵਰ ਦੇ ਵਿੱਚ ਆਉਂਦੇ ਆ, ਉਹਦੇ ਤੋਂ ਬਾਅਦ ਕਿਹੜੇ ਕਿਹੜੇ ਐਕਸ਼ਨਸ ਲੈਂਦੇ ਆ ਜਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਐਗਜ਼ੀਕਿਊਟ ਕਰਦੇ ਆ, ਉਹਦੇ ਉੱਤੇ ਬਹੁਤ ਕੁਝ ਨਿਰਭਰ ਕਰੂਗਾ। ਆਖਰ ਦੇ ਵਿੱਚ ਦੋਸਤੋ, ਇੱਕ ਗੱਲਬਾਤ ਕਰਨੀ ਆ ਜਿਹੜੀ ਇੰਸ਼ੋਰੈਂਸ ਦੇ ਸੰਬੰਧ ਦੇ ਵਿੱਚ। ਇਹ ਮਾਮਲਾ ਇਹ ਹੈ ਕਿ ਇੱਕ ਆਪਰੇਸ਼ਨ ਬੀਅਰ ਕਲਾ ਓਵਰਵਿਊ, ਚਾਰ ਲਾਸ ਐਂਜਲਸ ਦੇ ਵਿੱਚ ਰਹਿਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਇੰਸ਼ੋਰੈਂਸ ਫਰਾਡ ਦੇ ਮਾਮਲੇ ਦੇ ਵਿੱਚ। ਕਿਹਾ ਇਹ ਗਿਆ ਵੀ ਇਹਨਾਂ ਨੇ ਇੱਕ ਬੀਅਰ ਅਟੈਕ ਸਟੇਜ ਕੀਤਾ, ਉਹਨੂੰ ਪਲਾਨ ਕੀਤਾ ਇੱਕ ਲਗਜ਼ਰੀ ਕਾਰ ਦੇ ਉੱਤੇ। ਇੱਕ ਲੱਖ ਬਤਾਲੀ ਹਜ਼ਾਰ ਡਾਲਰ ਤਿੰਨਾਂ ਜਣਿਆਂ ਨੇ ਇੰਸ਼ੋਰੈਂਸ ਕੰਪਨੀ ਤੋਂ ਜਿਹੜੇ ਆ ਉਹ ਤਿੰਨ ਇੰਸ਼ੋਰੈਂਸ ਕੰਪਨੀ ਤੋਂ, ਮਾਫੀ ਚਾਹੁੰਦੇ ਆ, ਇੱਕ ਲੱਖ ਬਤਾਲੀ ਹਜ਼ਾਰ ਡਾਲਰ ਲੈ ਕੇ। ਕੀਤਾ ਕੀ ਹੈ ਇਹਨਾਂ ਨੇ? ਜਿਹੜਾ ਵਹੀਕਲ ਸੀਗੇ ਰੋਲਸ ਰਾਇਸ, ਦੋ ਮਰਸੀਡੀਜ਼ ਕਾਰਾਂ ਸੀਗੀਆਂ, ਜਿਨ੍ਹਾਂ ਨੂੰ ਇਹਨਾਂ ਨੇ ਇਹ ਕਿਹਾ ਵੀ ਕੋਈ ਬੀਅਰ ਆਇਆ, ਭਾਲੂ ਆਇਆ ਤੇ ਉਹ ਆ ਕੇ ਇਹਨਾਂ ਨੂੰ ਡੈਮੇਜ ਕਰਕੇ ਚਲਿਆ ਗਿਆ। ਵੀਡੀਓ ਉੱਥੇ ਬਣਦੀ ਸੀਗੀ ਜਾਂ ਉੱਥੇ ਕੈਮਰੇ ਲੱਗੇ ਸੀਗੇ, ਉਹ ਉਹਨਾਂ ਨੇ ਲਿਆ ਕੇ ਦਿਖਾਤਾ ਵੀ ਆਹ ਦੇਖੋ ਜੀ ਵੀਡੀਓ, ਤੇ ਹੁਣ ਇਹ ਜਿਹੜਾ ਠੀਕ ਆ। ਹੁਣ ਇੱਕ California Department of Fish and Wildlife ਦੇ ਜਿਹੜੇ ਕੁਝ ਹੈਗੇ ਨੇ ਐਕਸਪਰਟ ਜਾਂ ਸਾਇੰਟਿਸਟ ਕਹਿ ਲਓ, ਉਹਨਾਂ ਨੇ ਵੀ ਉਹ ਵੀਡੀਓ ਦੇਖੀ ਤੇ ਉਹਨਾਂ ਨੇ ਇਹ ਕਿਹਾ ਵੀ ਅਸਲ ਦੇ ਵਿੱਚ ਜਿਹੜੇ ਬੀਅਰ ਨੇ ਉਹ ਇਦਾਂ ਦੇ ਨਹੀਂ ਹੁੰਦੇ, ਇਹ ਬੀਅਰ ਨਹੀਂ ਆ, ਸਗੋਂ ਬੀਅਰ ਵਰਗੇ ਕੱਪੜੇ ਪਾ ਕੇ ਉਹਦੇ ਵਿੱਚ ਕੋਈ ਹਿਊਮਨ ਆ। ਸਰਚ ਵਾਰੰਟ ਕੀਤੇ, ਫਿਰ ਸਰਚ ਵਾਰੰਟ ਤੋਂ ਬਾਅਦ ਉਹਨਾਂ ਨੇ ਆਇਡੈਂਟੀਫਾਈ ਕਰ ਲਿਆ ਕਿ ਇਹ ਬੀਅਰ ਇੱਕ ਕਾਸਟ ਬੀਅਰ ਕਾਸਟਿਊਮ ਦੇ ਵਿੱਚ ਇੱਕ ਵਿਅਕਤੀ ਆ, ਤੇ ਉਹਦੇ ਵਿੱਚੋਂ ਫਿਰ ਉਹਨਾਂ ਨੇ ਜਿਹੜੀ ਲੱਭਿਆ ਉਹਦਾ ਘਰ, ਤੇ ਘਰ ਦੇ ਵਿੱਚੋਂ ਫਿਰ ਉਹ ਕਾਸਟਿਊਮ ਵੀ ਲੱਭ ਲਏ ਜਿਹੜੇ ਇਹ ਵੀਡੀਓ ਸਟੇਜ ਕਰਨ ਦੇ ਲਈ ਕੀਤੇ ਗਏ ਸੀ। ਸੋ ਡਿਟੈਕਟਿਵ ਜਿਹੜੇ ਅਨਕਵਰਡ ਮਲਟੀਪਲ ਕਲੇਮ ਸੀਗੇ, ਉਹਨਾਂ ਨੇ ਇਦਾਂ ਦੀ ਫੁਟੇਜ ਦੇਖੀ ਸੇਮ ਡੇਟ ਦੀ, ਤੇ ਉਹਦੇ ਵਿੱਚੋਂ ਜਿਹੜੀਆਂ ਕਈ ਲੋਕੇਸ਼ਨਸ ਦੇ ਉੱਤੋਂ ਤਿੰਨ ਡਿਫਰੈਂਟ ਇੰਸ਼ੋਰੈਂਸ ਕੰਪਨੀ ਨੇ, ਤੇ ਉਹਦੇ ਵਿੱਚੋਂ ਫਿਰ ਉਹਨਾਂ ਨੂੰ ਲੱਗਿਆ ਕਿ ਜਿਹੜੀ ਰੋਲਸ ਰਾਇਸ ਆ ਉਹ ਜਿਸ ਤਰੀਕੇ ਨਾਲ ਅੰਦਰ ਬੀਅਰ ਉਹ ਵੜਦਾ ਆ ਤੇ ਉਸ ਤੋਂ ਬਾਅਦ ਜੋ ਕੁਛ ਹੁੰਦਾ ਆ, ਉਹਦੇ ਤੋਂ ਬਾਅਦ ਫਿਰ ਅਗਲੀ ਜਿਹੜੀ ਗੱਲਬਾਤ ਪਤਾ ਲੱਗੀ। ਆਪਣੇ ਆਪ ਦੇ ਵਿੱਚ ਇਹ ਇੱਕ ਵੱਡੀ ਗੱਲਬਾਤ ਆ। ਕ੍ਰਿਮੀਨਲ ਚਾਰਜਿਸ ਉਹਨਾਂ ਦੇ ਉੱਤੇ ਲੱਗੇ ਆ, ਫਰਾਡ ਜਿਹੜਾ ਰਿਲੇਟਡ ਚਾਰਜਿਸ ਨੇ ਜਾਂ ਉਹਨਾਂ ਦਾ ਰੋਲ ਜਿਹੜਾ ਇਹਦੇ ਵਿੱਚ ਸੀਗਾ ਉਹਦੇ ਉੱਤੇ। ਸੋ ਹੁਣ ਅੱਗੇ ਜਿਹੜੀ ਇਹਨਾਂ ਦੀ ਕਾਰਵਾਈ ਆ ਉਹ ਕੀਤੀ ਜਾਊਗੀ। ਇੱਦਾਂ ਵੀ ਹੁੰਦਾ ਕਾਰ ਦਾ ਇੰਸ਼ੋਰੈਂਸ ਲੈਣ ਦੇ ਲਈ ਇਹ ਕਹਿ ਕੇ ਕਿ ਉਹ ਭਾਲੂ ਜਿਹੜਾ ਆ ਕੇ ਇਹਨਾਂ ਨੂੰ ਕਾਰਾਂ ਨੂੰ ਖਰਾਬ ਕਰ ਗਿਆ ਜਾਂ ਡੈਮੇਜ ਕਰ ਗਿਆ ਤੇ ਸਾਨੂੰ ਇਹਦਾ ਇੰਸ਼ੋਰੈਂਸ ਦਿਓ, ਅਸਲ ਦੇ ਵਿੱਚ ਉੱਦਾਂ ਦੇ ਕੱਪੜੇ ਪਾ ਕੇ ਵਿਅਕਤੀ ਆਪ ਉਹਨਾਂ ਕਾਰਾਂ ਨੂੰ ਡੈਮੇਜ ਕਰ ਰਿਹਾ ਸੀ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।